ਲੋਕ ਹਤਾਸ਼ ਹੋ ਜਾਂਦੇ ਨੇ ਵੀ ਸਾਡੇ ਅ, ਜਿਹੜਾ ਬਿਜ਼ਨਸ ਉਸ ਦੇ ਵਿੱਚ ਇੰਨਾ ਪ੍ਰੋਫਿਟ ਨਹੀਂ ਆ ਰਿਹਾ ਹੈਗਾ, ਸਾਨੂੰ ਇੰਨੀ ਕਮਾਈ ਨਹੀਂ ਹੋ ਰਹੀ ਹੈਗੀ, ਤੇ ਉਹ ਬੰਦ ਕਰਕੇ ਚਲੇ ਜਾਂਦੇ ਨੇ। ਤੁਹਾਨੂੰ ਕਿੰਨੇ ਮਹੀਨੇ ਹੋ ਚੁੱਕੇ ਆ ਇਸ ਬਿਜ਼ਨਸ ਨੂੰ ਸ਼ੁਰੂਆਤ ਕੀਤਿਆਂ ਹੋਇਆਂ, ਤੇ ਹੁਣ ਤੱਕ ਕਿੰਨਾ ਕੁ ਵਧੀਆ ਜਿਹੜੀ ਆ ਕਮਾਈ ਇਸ ਦੇ ਵਿੱਚ ਨਿਕਲ ਰਹੀ ਹੈ?
ਬਈ ਦੇਖੋ, ਪਹਿਲੀ ਚੀਜ਼ ਤਾਂ ਬਿਜ਼ਨਸ ਦੀ ਸਭ ਤੋਂ ਵੱਡੀ ਚੀਜ਼ ਪਤਾ ਕੀ ਹੁੰਦੀ ਹੈ? ਮੈਨੂੰ ਇੱਕ ਮੇਰੇ ਬਹੁਤ ਵੱਡੇ ਵੈਲਵਿਸ਼ਰ ਨੇ, ਮੇਰਾ ਭਰਾ ਵੱਡਾ, ਉਹਨੇ ਮੈਨੂੰ ਇੱਕ ਤਿੰਨ ਚੀਜ਼ਾਂ ਸਮਝਾਈਆਂ ਸੀ।
ਹੂੰ ਹੂੰ
ਥ੍ਰੀ ਪੀਜ਼ ਹੁੰਦੇ ਆ ਬਿਜ਼ਨਸ ਦੇ: ਪੇਸ਼ੈਂਸ, ਪਰਸਿਸਟੈਂਸ, ਪਰਸੀਵੇਰੈਂਸ।
ਹੂੰ
ਸਭ ਤੋਂ ਪਹਿਲੀ ਤੁਹਾਡੇ ਸਹਿਣਸ਼ੀਲਤਾ, ਪੇਸ਼ੈਂਸ, ਠੀਕ ਹੈ।
ਹੂੰ
ਫਿਰ ਉਸ ਤੋਂ ਬਾਅਦ ਪਰਸਿਸਟੈਂਸ, ਕਿ ਤੁਸੀਂ ਕਿੰਨਾ ਉਹਦੇ ਮਗਰ ਪੈ ਸਕਦੇ ਹੋ।
ਪਰਸਿਸਟੈਂਟ। ਹੂੰ ਹੂੰ
ਸਹਿਜ ਸੁਭਾਅ ਹੋ ਕੇ, ਪਾਗਲ ਨਹੀਂ ਹੋਣਾ, ਕਿਉਂਕਿ ਜਿੰਨਾ ਤੁਸੀਂ ਆਪਣਾ ਦਿਮਾਗ ਖਰਾਬ ਕਰੀ ਜਾਓਗੇ, ਓਨਾ ਤੁਸੀਂ ਰਕਸ ਕ੍ਰੀਏਟ ਕਰੋਗੇ, ਕੰਮ ਖਰਾਬ ਕਰਦੇ ਜਾਓਗੇ। ਸਹਿਜ ਸੁਭਾਅ ਸੋ ਮੀਠਾ ਲਾਗੈ, ਬਾਬਾ ਨਾਨਕ ਜੀ ਕਹਿ ਗਏ ਹੋਏ ਨੇ।
ਹੂੰ
ਸੋ ਇਹ ਸਾਨੂੰ ਇਨਕਲਕੇਟ ਕਰਨ ਦੀ ਲੋੜ ਹੈ। ਅਸੀਂ ਬੇਸਿਕਲੀ ਇਕੱਲੀ ਬਾਣੀ ਪੜ੍ਹ ਲਈਏ ਨਾ ਤਰੀਕੇ ਸਿਰ, ਤੇ ਉਹਦੇ ਸਭ ਕੁਝ ਲਿਖਿਆ ਹੋਇਆ ਵਾ।
ਹੂੰ
ਮੈਥਡਸ ਲੱਭੇ, ਹੋਰ ਚਾਰ ਮੈਥਡਸ ਲੱਭੇ, ਡਾਇਰੈਕਟ ਸੇਲਸ ਕੀਤੀਆਂ।
ਹੂੰ ਹੂੰ ਹੂੰ
ਦੇਖੋ, you have to be creative. ਜਦੋਂ ਇੱਕ ਰਸਤਾ ਬੰਦ ਹੁੰਦਾ, ਦਰਵਾਜ਼ਾ ਬੰਦ ਹੁੰਦਾ, ਤਾਂ ਤੁਹਾਨੂੰ ਕਈ ਵਾਰੀ ਦੀਵਾਰ ਤੋੜ ਕੇ, ਛੈਣੀ ਹਥੌੜੀ ਆਪ ਲੈ ਕੇ ਦੀਵਾਰ ਤੋੜ ਕੇ
ਹੂੰ ਕੋਈ ਨਾ ਕੋਈ ਅਲਟਰਨੇਟਿਵ ਲੱਭਣਾ ਪੈਂਦਾ।
ਕੱਢਣਾ ਪੈਂਦਾ ਵੀਰੇ।
ਹੂੰ ਫਿਰ ਤੁ- ਤੁਹਾਡਾ ਤੁਹਾਡਾ ਮਨ ਕਿਉਂ ਸੀਗਾ ਵੀ ਮੈਂ ਅਲੱਗ ਤੋਂ ਇੱਕ ਆਹ ਚੀਜ਼ ਕਰਨੀ ਕਰਨੀ ਹੈ?
ਯਾਰ, ਇੱਕ ਸਭ ਤੋਂ ਵੱਡੀ ਚੀਜ਼, ਸਭ ਤੋਂ ਵੱਡੀ ਕੀ ਆ ਜਾਂਦੀ ਹੈ? Bringing a change in the society.
ਹੂੰ
ਮੈਨੂੰ ਇਹੀ ਸੀਗਾ ਮੇਰਾ ਖੋਲ੍ਹਣ ਦਾ ਸਭ ਤੋਂ ਮੇਨ ਕਾਰਨ। ਤੁਹਾਡੀ ਮੇਰੀ ਪਹਿਲੇ ਵੀ ਗੱਲ ਹੋਈ ਸੀਗੀ, ਮੈਂ ਤੁਹਾਨੂੰ ਇੱਕ ਗੱਲ ਪੋਰ- ਕੋਰੀ ਕਹੀ ਸੀ ਕਿ ਹਾਂ ਵੀ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਇੱਕ ਹੈ ਅਨਇੰਪਲੋਇਮੈਂਟ।
ਹੂੰ
ਅਨਇੰਪਲੋਇਮੈਂਟ, ਹਰ ਬੰਦਾ ਚੀਕਾਂ ਹੀ ਮਾਰਦਾ।
ਹੂੰ
ਮੈਂ ਇਸ ਚੀਜ਼ ਨੂੰ ਲੈਂਦੇ ਹੋਏ ਹੋਲੀ ਤੇ ਲਾਂਚ ਕੀਤੀ ਸੀ ਮਾਰਚ ਦੇ ਵਿੱਚ, ਪੱਚੀ ਮਾਰਚ ਨੂੰ, ਦੇਸੀ ਡੈਜ਼ਰਟ ਕੰਪਨੀ, ਠੀਕ ਹੈ, ਇੱਕੋ ਏਜੰਡੇ ਨਾਲ ਕਿ ਹਾਂ ਵੀ ਅਸੀਂ ਇੰਪਲੋਇਮੈਂਟ ਦੇਣੀ ਜਿੰਨੀ ਵੱਧ ਤੋਂ ਵੱਧ ਦੇ ਸਕੀਏ।
ਹੂੰ ਹੂੰ
ਮੈਨੂੰ ਦਿੱਲੀ ਤੋਂ ਆਫਰ ਸੀਗੀਆਂ, ਮੈਨੂੰ ਬੰਬੇ ਤੋਂ ਆਫਰ ਸੀਗੀਆਂ, ਤੇ ਅੱਜ ਦੀ ਡੇਟ ਦੇ ਵਿੱਚ ਜੇ ਮੈਂ ਪੱਚੀ ਕਰੋੜ ਦੀ ਵੈਲਿਊਏਸ਼ਨ ਤੇ ਬੈਠਾ ਨਾ, ਸ਼ਾਇਦ ਮੈਂ ਡੇਢ ਸੌ ਕਰੋੜ ਦੀ ਵੈਲਿਊਏਸ਼ਨ ਤੇ ਬੈਠਾ ਹੁੰਦਾ ਜੇ ਮੈਂ ਲੁਧਿਆਣੇ ਨਾ ਲਾਂਚ ਕਰਦਾ।
ਸ਼ਾਇਦ ਤੁਸੀਂ ਗੋਲ ਗੱਪਿਆਂ ਦਾ ਕੰਮ ਕੀਤਾ ਉਹਨਾਂ ਕਹਿੰਦੇ ਉਸ ਤੋਂ ਵੀ ਵੱਧ ਹੋ ਜਾਣਾ ਸੀ।
ਵੀਰੇ, ਉਹ ਇੱਕ ਪਤਾ ਕੀ ਆ, ਭੇਡ ਚਾਲ ਵਾਲੀ ਗੱਲ ਆ ਗਈ।
ਹੂੰ
What exactly change you are trying to bring?
ਹੂੰ
ਹੁਣ ਅਸੀਂ ਕਿੱਥੇ ਅੱਖ ਟਿਕਾਈ, ਅਸੀਂ ਹੈਵਮੋਰ ਕੁਆਲਿਟੀ ਵਾਲਸ ਨਾਲ ਮੱਥਾ ਪਾੜਿਆ, ਠੀਕ ਹੈ।
ਹੂੰ
ਇੱਕ ਵਾਰੀ ਜਦੋਂ ਅਸੀਂ ਮਾਰਕੀਟ ਐਂਟਰ ਕੀਤੇ ਆ, ਉਹਨਾਂ ਦੀ ਵੀ ਜਾਨ ਨਿਕਲੀ ਆ।
ਹੂੰ
ਹੈਂ,
ਵੀ ਇਹ ਵੀ ਕੋਈ ਆਇਆ ਹੈ।
ਇਹ ਕੌਣ ਹੈ?
ਹੂੰ
ਮੈਨੂੰ ਹੈਵਮੋਰ ਤੋਂ ਫੋਨ ਆਏ, ਮੈਨੂੰ ਕੁਆਲਿਟੀ ਵਾਲਸ ਦੇ ਡੀਲਰਾਂ ਦੇ ਫੋਨ ਆਏ, ਭਾਜੀ ਕੀ ਸਿਸਟਮ ਹੈ?
ਹੂੰ
ਮੈਂ ਕਿਹਾ ਲਓ ਸਰ, ਮਾਰਜਨ ਲਓ, ਮੈਨੂੰ ਕੋਈ ਨਾ ਨਹੀਂ।
ਹੂੰ
ਬਟ ਮੁੱਦਾ ਇਹ ਹੈ ਨਾ, ਮੇਰਾ ਇਸ਼ੂ ਕਿੱਥੇ ਫਸਦਾ ਵਾ? ਕਿਸੇ ਦੀ ਕੋਈ ਕੁਆਲਿਟੀ ਚੈੱਕ ਨਹੀਂ ਹੈ। ਤੁਸੀਂ ਕਦੀ ਵੀ ਕਿਤੇ ਵੀ ਜਾ ਕੇ ਨਾ ਰੈਂਡਮਲੀ, ਤੁਸੀਂ ਤਾਂ ਮੀਡੀਆ ਤੋਂ, ਕਦੀ ਕੁਆਲਿਟੀ ਚੈੱਕ ਕਰਿ ਆਇਓ ਕਿੰਨੀ ਕੁ ਸਫਾਈ ਆ।
ਹੂੰ
ਮੈਂ ਤੁਹਾਨੂੰ ਵੀਡੀਓਜ਼ ਭੇਜ ਦੂੰਗਾ ਜੀ ਆਪਣੀ, ਮੇਰੇ ਨਾਲ ਨਾਲ ਵੀਡੀਓਜ਼ ਲਗਾ ਦਿਓ ਕਿੰਨੀ ਕੁ ਸਫਾਈ ਹੁੰਦੀ ਮੇਰੀ, ਮੇਰੇ ਫਰਿੱਜ ਕਿੰਨੇ ਸਾਫ਼ ਨੇ।
ਹੂੰ
ਕੁੱਲੜ ਦੇ ਵਿੱਚ ਪੈਕੇਜਿੰਗ ਹੋ ਰਹੀ ਹੈ, ਮੈਂ ਮੰਨ ਗਿਆ, ਬਟ ਤੁਸੀਂ ਇੱਕ ਚੀਜ਼ ਦੇਖੋ, ਸਾਂਚੇ ਵਾਲਾ ਕੁੱਲੜ ਆ ਸਾਰਾ, ਠੀਕ ਹੈ, ਉਹ 'ਚ ਗੰਦੀ ਮਿੱਟੀ ਯੂਜ਼ ਹੋ ਰਹੀ ਹੈ, ਕੋਈ ਕੁਆਲਿਟੀ ਚੈੱਕ ਨਹੀਂ ਹੋ ਰਿਹਾ।
ਹੂੰ ਹੂੰ ਹੂੰ
ਮੇਰੀ ਕੰਪਨੀ ਦੇ ਵਿੱਚ ਵੀਰੇ ਮੇਰਾ ਚੌਦਾਂ ਤੋਂ ਪੰਦਰਾਂ ਹਜ਼ਾਰ ਰੁਪਏ ਦਾ ਖਰਚਾ ਮਹੀਨੇ ਦਾ, ਵੀਹ ਹਜ਼ਾਰ ਰੁਪਏ ਦੇ ਆਸ-ਪਾਸ ਦਾ ਸਿਰਫ ਮਾਈਕਰੋਬੀਅਲ ਟੈਸਟ ਦਾ,
ਹੂੰ
ਜੋ ਕਿ every week, every ten days carry on ਹੋਣਾ ਹੀ ਹੋਣਾ। ਕਿਉਂ? ਕਿਉਂਕਿ ਛੋਟੀ ਜਿਹੀ ਵੀ ਗੰਦ ਆਇਆ, ਸਾਡੀ ਚੀਜ਼ ਖਤਮ ਹੈ ਉਸ ਵੇਲੇ। ਹੁਣ ਮਾਈਕਰੋਬੀਅਲ ਟੈਸਟ ਦੇ ਵਿੱਚ ਤੁਸੀਂ ਹਿਸਾਬ ਲਗਾ ਕੇ ਚੱਲੋ ਵੀਰੇ, ਅੱਜ ਦੀ ਡੇਟ ਦੇ ਵਿੱਚ ਕੋਈ ਵੱਡੀ ਕੰਪਨੀ ਵੀ ਨਹੀਂ ਜ਼ਿਆਦਾ ਕਰ ਰਹੀ ਮਾਈਕਰੋਬੀਅਲ ਟੈਸਟ,
ਹੂੰ
ਛੋਟੀ ਤਾਂ ਗੱਲਾਂ ਹੀ ਛੱਡ ਦਿਓ। ਮੇਰੀ ਫਿਰਨੀ ਮੈਂ ਠੋਕ ਕੇ ਕਹਿਣਾ, ਅੱਠ ਦਿਨ ਦਾ ਸਾਡਾ ਕਲੇਮ ਹੈ ਕੰਪਨੀ ਵੱਲੋਂ। ਵੀਹ ਵੀਹ ਪੱਚੀ ਪੱਚੀ ਦਿਨ ਦੀ ਮੈਨੂੰ ਲੋਕਾਂ ਨੇ ਦੱਸੀ ਹੋਈ ਹੈ ਕਿ ਬਾਈ ਅਸੀਂ ਨਾ ਸਾਈਡ ਤੇ ਰੱਖ ਦਿੰਦੇ ਹਾਂ ਫਰਿੱਜ 'ਚ, ਜੋ ਮਲਾਈ ਨਿਕਲ ਕੇ ਆਉਂਦੀ ਹੈ ਨਾ ਐਂਡ ਤੇ।
ਹਾਂ,
ਕਿਉਂ? ਕਿਉਂਕਿ ਵੀਰੇ ਅਸੀਂ ਜਾਨ ਪਾਈ ਉਹਦੇ ਵਿੱਚ।
ਜਿਹੜੀ ਉਹ ਸਵਾਦ ਨਾਲ ਖਾਂਦੇ ਵੀ ਐਡੀ ਵਧੀਆ ਮਲਾਈ ਆਈ ਹੈ, ਵੀ ਉਹ ਪੁਰਾਣੀ ਹੁੰਦੀ ਹੈ ਜ਼ਿਆਦਾਤਰ।
ਐਗਜ਼ੈਕਟਲੀ, ਯੈਸ, ਹਾਂ ਵੀਰੇ। ਐਕਚੁਅਲੀ ਕੀ ਹੈ, ਅਸੀਂ ਡਾਊਨ ਦਾ ਡਰੇਨ ਨਾ ਆਉਂਦੇ ਆਉਂਦੇ ਡਾਊਨ ਦਾ ਲਾਈਨ ਅਸੀਂ ਆਪਣਾ ਪਿਛੋਕੜ ਭੁੱਲਦੇ ਗਏ। ਪਿਛੋਕੜ ਕਿਵੇਂ ਭੁੱਲਦੇ ਗਏ? ਸਾਨੂੰ ਪਹਿਲੀ ਗੱਲ ਤਾਂ ਸਾਨੂੰ ਸਭ ਤੋਂ ਗੰਦੀ ਆਦਤ, ਸਭ ਤੋਂ ਵਧੀਆ ਆਦਤ ਸਾਡੀ ਛੁਡਾਈ ਗਈ ਪੜ੍ਹਨ ਦੀ, ਕਿਤਾਬਾਂ ਪੜ੍ਹਨ ਦੀ।
ਹੂੰ ਹੂੰ
ਗੱਲ ਕਿਤੇ ਵੀ ਬੋਲਾਂਗੇ ਨਾ, ਲੋਕਾਂ ਨੂੰ ਕੀ ਅੱਜ ਦੀ ਡੇਟ 'ਚ ਮਸਾਲਾ ਬਹੁਤ ਸਵਾਦ ਲੱਗਦਾ, ਮਸਾਲੇ ਨੂੰ ਇੰਗੇਜਮੈਂਟ ਵੀ ਵੱਧਦਾ। ਤੁਸੀਂ ਫੇਸਬੁੱਕ ਦਾ ਐਲਗੋਰਿਦਮ ਚੈੱਕ ਕਰ ਲਓ, ਜਿਹੜੀ ਮਰਜ਼ੀ ਵੱਡੀ ਕੰਪਨੀ ਨੇ, ਜਿੰਨੀ ਸੋਸ਼ਲ ਮੀਡੀਆ ਕੰਪਨੀਜ਼ ਨੇ, ਆਪਣਾ ਵੀ ਸੋਸ਼ਲ ਮੀਡੀਆ 'ਤੇ ਹੀ ਜਾਣਾ, ਬਟ ਇਹਨਾਂ ਦਾ ਐਲਗੋਰਿਦਮ ਇੱਦਾਂ ਦਾ, ਜਿੰਨਾ ਮਸਾਲਾ ਵੱਧ ਹੋਊਗਾ, ਸਿੰਪਲ ਜਿਹਾ ਇਹਨਾਂ ਨੂੰ ਇੱਕੋ ਉਹ ਹੈ ਹਿਦਾਇਤ, ਇੰਗੇਜਮੈਂਟ ਵਧਾਓ।
ਹੂੰ
ਇੰਗੇਜਮੈਂਟ ਕਿੱਦਾਂ ਵੱਧਦੀ ਹੈ? ਜਦੋਂ ਲੋਕੀ ਦੋ ਲੜ ਲੜਦੇ ਦੇਖਦੇ, ਕਲੇਸ਼ ਦੇਖਦੇ, ਕਲਹਿ ਦੇਖਦੇ ਆ।
ਹੂੰ
ਸਿਆਣੀ ਗੱਲ ਸਿਆਣਾ ਬੰਦਾ ਹੀ ਸਮਝੂਗਾ, ਕਿਉਂਕਿ ਉਹਦੇ ਲਈ ਇੱਕ ਇੰਟੈਲੈਕਟ ਚਾਹੀਦਾ। I don't ਬੋਸਟ ਕਿ ਹਾਂ ਵੀ ਮੇਰੇ ਕੋਲ ਇੰਨੀਆਂ ਡਿਗਰੀਆਂ ਨੇ, ਉਨੀਆਂ ਡਿਗਰੀਆਂ ਨਹੀਂ ਹੈਗੀਆਂ, ਬਟ ਮੈਂ ਉਹ ਗ੍ਰੈਸਪ ਕੀਤੀ ਆ ਪੜ੍ਹ ਕੇ। ਗੱਲ ਹਰ ਵਾਰੀ ਮੈਂ ਇੱਕੋ ਕਰਨਾ ਵਾ ਕਿ ਹਾਂ ਵੀ ਗ੍ਰੇ ਏਰੀਆ ਇੱਕ ਬਹੁਤ ਨੁੱਕਾ ਆ, ਉਹ ਬਲੈਕ ਐਂਡ ਵਾਈਟ ਦੇ ਵਿੱਚ ਤੁਹਾਨੂੰ ਖੋਜਣਾ ਪੈਣਾ, ਤੇ ਉਸੇ ਗ੍ਰੇ ਏਰੀਆ ਦੇ ਵਿੱਚ ਮੇਨ ਮੈਟਰ ਆ ਸਾਰੇ ਦਾ ਸਾਰਾ, ਸਾਰੀ ਦੁਨੀਆ ਉਸ ਦੇ ਵਿੱਚ ਆ, ਹਰ ਚੀਜ਼ ਦਾ ਜਵਾਬ ਉਸ ਦੇ ਵਿੱਚ ਆ।
ਹੂੰ ਬਿਲਕੁਲ। ਅੱਛਾ, ਇਸ ਤੋਂ ਅ, ਇਲਾਵਾ ਹੁਣ ਆਪਾਂ ਪਹਿਲਾਂ ਬਿਜ਼ਨਸ ਦੀ ਗੱਲ ਕਰਦੇ ਹਾਂ, ਫਿਰ ਬਾਅਦ 'ਚ ਉਸ ਤੋਂ ਬਾਅਦ ਇਸ ਦੁਬਾਰਾ ਟੌਪਿਕ 'ਤੇ ਆਉਂਦੇ ਹਾਂ। ਅ, ਦੇਸੀ ਡਿਜ਼ਰਟ ਕੰਪਨੀ ਦੇ ਵਿੱਚ ਤੁਸੀਂ ਜਿਹੜੇ ਡਿਸ਼ਿਜ਼ ਰੱਖੀਆਂ ਨੇ, ਹੈ ਨਾ, ਮੈਂ ਨਾਮ ਜਿਹੜੇ ਪੜ੍ਹਦਾ ਪਿਆ ਸੀ ਕਾਫੀ, ਫਿਰਨੀ ਤੇ ਹੋਰ ਚੀਜ਼ਾਂ ਹਨ, ਇਹ ਇਹ ਸਾਰਾ ਕੁਝ ਜਿਹੜਾ ਤੁਸੀਂ ਆਪ ਤਿਆਰ ਕਰਵਾ ਕੇ ਆਪਦਾ ਸਾਰੇ ਸਟੈਂਡਰਡਸ ਰੱਖ ਕੇ।
ਹਾਂ, ਫਿਰ ਨਹੀਂ ਸ਼੍ਰੀਖੰਡ, ਹਾਂ ਕਿ ਬਈ ਆਪ ਸਾਰਾ ਆਪ ਤਿਆਰ ਹੋ ਰਿਹਾ, ਸਟੈਂਡਰਡਾਈਜ਼ ਦੇ ਤਰੀਕੇ ਨਾਲ ਤਿਆਰ ਹੋ ਰਿਹਾ ਵਾ।
ਹੂੰ
ਫਿਰ ਉਸ ਤੋਂ ਬਾਅਦ ਸਭ ਤੋਂ ਵੱਡੀ ਚੀਜ਼ ਕੀ ਹੈ, ਮੈਂ ਤੁਹਾਨੂੰ ਕਿਉਂ ਦੱਸ ਰਿਹਾ ਵੈਲਿਊਏਸ਼ਨ ਕਿੱਦਾਂ ਪਈ ਸਾਡੀ। ਮਿੱਟੀ ਦਾ ਕੁੱਜਾ ਜਿਹੜਾ ਸਾਡਾ ਸਾਰਾ ਹੈਂਡਮੇਡ, ਠੀਕ ਆ, ਇੰਨਾ ਕੁ ਟੈਕਨੀਕੈਲਿਟੀ ਨਾਲ ਬਣਿਆ ਹੋਇਆ ਵਾ, ਜੋ ਪੁਰਾਣੇ ਤਰੀਕਿਆਂ ਨਾਲ ਬਣਦੀ ਹੁੰਦੀ ਸੀ।
ਹੂੰ
ਪੋਰਿੰਗ ਹੈ ਮੇਨ, ਅੱਜ ਕੱਲ੍ਹ ਦੇ ਕੁੱਜਿਆਂ ਦੇ ਵਿੱਚ ਪੋਰਸ ਨਹੀਂ ਆ।
ਹੂੰ
ਖਾਂਦੇ ਨਾ ਹਾਂ ਵੀ ਮਿਹਨਤ ਵਾਲਾ ਹੱਥ। ਮੈਂ ਤੁਹਾਨੂੰ ਪੋਡਕਾਸਟ ਤੋਂ ਪਹਿਲਾਂ ਕੀ ਗੱਲ ਚੱਲ ਰਹੀ ਸੀ ਬੈਕਗ੍ਰਾਉਂਡ 'ਚ ਆਪਣੇ, ਕਿ ਹਾਂ ਵੀ ਲੋਕੀ ਆਪਣੇ ਹੱਥ ਦੀ ਸ਼ਫਾ ਭੁੱਲਦੇ ਜਾ ਰਹੇ ਆ।
ਹੂੰ
ਹੱਥ ਦੇ ਵਿੱਚ ਬਹੁਤ ਸ਼ਫਾ।
ਹੂੰ
ਹਰ ਚੀਜ਼ ਮਸ਼ੀਨਾਂ ਨਹੀਂ ਕਰ ਸਕਦੀਆਂ, ਹਰ ਚੀਜ਼ ਏ ਆਈ ਨਹੀਂ ਕਰ ਸਕਦੀ, ਢਿੱਡ ਏ ਆਈ ਨੇ ਨਹੀਂ ਭਰਨਾ, ਫਾਰਮਿੰਗ ਏ ਆਈ ਨੇ ਨਹੀਂ ਕਰਨੀ।
ਹੂੰ ਹੂੰ
ਇਨਸਾਨਾਂ ਨੇ ਫਿਊਲ ਤੇ ਨਹੀਂ ਚੱਲਣਾ, ਇਨਸਾਨਾਂ ਨੇ ਖਾਣੇ ਤੇ ਹੀ ਚੱਲਣਾ।
ਬਿਲਕੁਲ।
ਬਟ ਉਹ ਰਿਸਕ ਐਂਡ ਰਿਵਾਰਡ ਹੈ। ਉਹ ਕਿਸਾਨ ਵੀ ਲੈਂਦੇ ਆ, ਉਹ ਇੱਕ ਫੈਕਟਰੀ ਵਾਲਾ ਮਾਲਕ ਵੀ ਲੈਂਦਾ, ਉਹ ਇੱਕ ਬਿਜ਼ਨਸਮੈਨ ਵੀ ਲੈਂਦਾ, ਹਰ ਬੰਦਾ ਰਿਸਕ ਐਂਡ ਰਿਵਾਰਡ ਹੈ।
ਹੂੰ
ਜ਼ੋਮੈਟੋ ਦੀ ਗੱਲ ਲੈ ਲਓ ਫੋਰ ਐਗਜ਼ਾਮਪਲ, ਠੀਕ ਹੈ, ਅੱਜ ਦੀ ਡੇਟ 'ਚ ਦੇਸ਼ ਦੀ ਸਭ ਤੋਂ ਵੱਡੀ ਕੰਪਨੀ ਹੈ ਜ਼ੋਮੈਟੋ, ਸਵਿਗੀ, ਠੀਕ ਹੈ।
ਹੂੰ ਬਿਲਕੁਲ।
ਸਾਡੇ ਜਿੰਨੇ ਰਾਈਡਰ ਵੀਰ ਨੇ, ਨੋ ਆਫੈਂਸ ਟੂ them, ਉਂਗਲ ਚੱਕ ਦਿੰਦੇ, ਇੱਕ ਮਿੰਟ ਲਗਾਉਂਦੇ ਆ ਕਿ ਹਾਂਜੀ ਜੀ ਸਾਨੂੰ ਕੰਪਨੀ ਇੱਦਾਂ, ਸਾਨੂੰ ਕੰਪਨੀ ਉੱਦਾਂ। ਬਈ ਤੁਹਾਨੂੰ ਕੰਪਨੀ ਲੱਖਾਂ ਲੱਖਾਂ ਦੀ ਤਾਦਾਦ ਦੇ ਵਿੱਚ ਜੌਬਸ ਆਫਰ ਕਰ ਰਹੀ ਹੈ, ਠੀਕ ਹੈ। ਦੂਜਾ ਕੰਮ ਤੁਸੀਂ ਕਰਕੇ ਨਹੀਂ ਰਾਜੀ। ਹੁਣ ਫੋਰ ਐਗਜ਼ਾਮਪਲ ਮੈਂ ਰੇਹੜੀ ਲਗਵਾਉਣਾ ਵਾ, ਠੀਕ ਹੈ, ਸਾਡੀ ਕਾਰਟ ਲੱਗਦੀ ਹੈ, ਅਸੀਂ ਕਾਰਟ ਕਹਿੰਦੇ ਆ।
ਹੂੰ
ਇੱਕ ਬੰਦੇ ਨੂੰ ਜੇ ਕਾਰਟ ਕਹੀ ਹੈ ਭਾਜੀ ਕੀ, ਠੀਕ ਹੈ ਚਲੋ ਕਾਰਟ ਨਹੀਂ, ਰੇਹੜੀ ਕਹਿ ਦਈਏ, ਨਹੀਂ ਭਾਜੀ ਰੇਹੜੀ ਤੇ ਨਹੀਂ ਖੜਨਾ। ਫਿਰ ਬੰਦਾ ਤਰੀਕੇ ਸਿਰ ਕਰਨ ਵਾਲਾ ਹੋਵੇ, ਪੰਦਰਾਂ ਵੀਹ ਹਜ਼ਾਰ ਰੁਪਏ ਨਹੀਂ ਛੱਡਦਾ ਕਮਿਸ਼ਨ ਤੇ।
ਹੂੰ ਜਾਣੀ ਕਿ ਤੁਹਾਨੂੰ ਵੀ ਨਾ ਨੁੱਕਰਾਂ ਹੋਈਆਂ ਨੇ ਇਹ, ਤੁਹਾਨੂੰ ਵੀ ਨਾ ਨੁੱਕਰਾਂ ਹੋਈਆਂ ਨੇ ਇਹਦਾ ਮਤਲਬ।
ਮੈਨੂੰ ਵੀਰੇ ਡੇਢ ਸੌ ਚੋਂ ਇੱਕ ਬੰਦਾ ਮਿਲਦਾ, ਬੰਦਾ ਕਹਿੰਦਾ ਮੈਂ ਦਸ ਹਜ਼ਾਰ ਦੀ ਨੌਕਰੀ ਕਰ ਲੂੰਗਾ, ਉਹ ਜ਼ਿਆਦਾ ਗਵਾਰੀ ਆ। ਇਹ ਮਾਈਂਡਸੈਟ ਦੀ ਗੱਲ ਆ ਨਾ।
ਹੂੰ
ਤੁਸੀਂ ਸਾਲ ਦਾ ਇੱਕ ਲੱਖ ਵੀਹ ਹਜ਼ਾਰ ਕਮਾ ਰਹੇ ਹੋ, ਮੰਨ ਕੇ ਠੀਕ ਹੈ ਦਸ ਹਜ਼ਾਰ ਦੀ ਤੁਸੀਂ ਨੌਕਰੀ ਕਰਕੇ ਰਾਜੀ ਹੋ, ਉੱਥੇ ਮੈਂ ਤੁਹਾਨੂੰ ਇੱਕ ਲੱਖ ਅੱਸੀ ਹਜ਼ਾਰ ਦੇ ਰਿਹਾ ਸਾਲ ਦਾ।
ਹੂੰ ਹੂੰ
ਜਿਹੜੇ ਬੰਦੇ ਕੱਢੇ, they were earning forty to forty five thousand from me.
ਹੂੰ
ਮੇਰੇ ਤੋਂ ਪਹਿਲਾਂ ਨੌ ਹਜ਼ਾਰ ਰੁਪਏ ਕਮਾਉਂਦਾ ਸੀਗਾ ਉਹ ਬੰਦਾ, ਦਸ ਹਜ਼ਾਰ ਮਹੀਨੇ ਦਾ ਘਰ ਚਲਾਉਂਦੇ ਸੀਗਾ। ਅੱਜ ਦੀ ਡੇਟ 'ਚ ਠੀਕ ਹੈ, ਮੈਨੂੰ ਕਈ ਵਾਰੀ ਫੋਨ ਆਇਆ, ਬਟ ਠੀਕ ਹੈ, ਲਾਈਫ is life.
ਹੂੰ ਜਾਣੀ ਕਿ ਉਹ ਉਹਨਾਂ ਦੇ ਮਨ 'ਚ ਇਹ ਆ ਵੀ ਅਸੀਂ ਰੇਹੜੀ 'ਤੇ ਖੜ੍ਹ ਕੇ ਜਾਂ ਕਾਰਟ ਦੇ ਉੱਤੇ ਆਹ ਚੀਜ਼ ਨਹੀਂ ਵੇਚ ਸਕਦੇ ਹੈਗੇ, ਦੁਕਾਨ 'ਤੇ ਭਲੇ ਸਾਨੂੰ ਲਵਾ ਲਓ।
ਯਾਰ ਮੈਂ ਕਹਿ ਰਿਹਾ, ਪਤਾ ਕੀ ਹੈ, ਅੱਜ ਦੀ ਡੇਟ 'ਚ ਨਾ ਇੱਕ ਬਹੁਤ ਵੱਡੀ ਗਲਤਫਹਿਮੀ ਹੋ ਗਈ, ਇੱਕ ਬਹੁਤ ਵੱਡੀ ਗੰਦੀ ਬਿਮਾਰੀ ਵੀ ਹੋ ਗਈ ਆ। ਹਰ ਇੱਕ ਬੰਦੇ ਨੂੰ ਮੈਂ ਇੱਕ ਬਿਜ਼ਨਸ ਕਰ ਸਕਦਾ, ਮੈਂ ਇੱਕ ਬਿਜ਼ਨਸ ਕਰ ਸਕਦਾ, ਵੈਰੀ ਗੁੱਡ, ਬਟ ਬਿਜ਼ਨਸ ਕਰਨ ਲਈ ਤੁਹਾਨੂੰ ਇੱਕ ਐਥਿਕਸ ਬਹੁਤ ਜ਼ਰੂਰੀ ਨੇ।
ਹੂੰ ਹੂੰ।
ਐਥਿਕਸ ਦਾ ਮਤਲਬ ਹੈ ਮੋਰਲਸ ਐਂਡ ਐਥਿਕਸ। ਇੱਕ ਬਿਜ਼ਨਸ ਇਕੱਲੇ ਪੈਸੇ ਨਾਲ ਨਹੀਂ ਚੱਲਦਾ, ਬਿਜ਼ਨਸ ਇਕੱਲੇ ਤੁਹਾਡੇ ਬੋਲਬਾਣੀ ਦੇ ਨਾਲ ਨਹੀਂ ਚੱਲਦਾ, ਇਕੱਲੇ ਟੇਸਟ ਨਾਲ ਨਹੀਂ ਚੱਲਦਾ। ਐਥਿਕਸ ਬਹੁਤ ਜ਼ਰੂਰੀ ਹੈ। ਜਿਹੜਾ ਬਣਾ ਲਏ ਅਸੂਲ ਬਣਾ ਲਏ, ਐਥਿਕ ਦਾ ਮਤਲਬ ਅਸੂਲ ਹੋ ਗਏ ਤੁਹਾਡੇ ਨਾ, ਅਸੂਲ ਬਣਾ ਲਏ, ਉਹਨਾਂ ਦੇ ਉੱਪਰ ਸਟਿਕ ਕਰਨਾ ਪੈਂਦਾ। ਘਾਟਾ ਪੈ ਰਿਹਾ ਪੈਣ ਤੋਂ ਕੋਈ ਗੱਲ ਨਹੀਂ, ਕੀ ਕਰ ਸਕਦੇ ਆ।